ਜੇ ਅਸੀਂ ਸੰਤਾਂ ਦੀ ਫੋਟੋ ਲਵਾਈਏ ਆਪਣੀ ਲੋਕਲ ਲਾਇਬ੍ਰੇਰੀ ਵਿੱਚ, ਤੇ ਉਹ ਲਾਇਬ੍ਰੇਰੀ ਵਾਲਿਆਂ ਨੂੰ ਧਮਕਾਉਣਾ ਸ਼ੁਰੂ ਕਰ ਦਿੰਦੇ ਨੇ। ਸੋ ਗੱਲ ਹੈ ਵੀ ਅਸੀਂ ਤਾਂ ਸਿਰਫ ਤੇ ਸਿਰਫ ਐਜੂਕੇਸ਼ਨ ਵਾਲੇ ਪਾਸੇ ਤੁਰ ਰਹੇ ਹਾਂ। ਅਸੀਂ ਆਪਣੀ ਹਿਸਟਰੀ ਨੂੰ ਚਾਹੁੰਦੇ ਹਾਂ ਵੀ ਸਾਡੀ ਹਿਸਟਰੀ ਜਿਹੜੀ ਹੈ ਸਾਡੀ ਨੈਕਸਟ ਜਨਰੇਸ਼ਨ ਤੱਕ ਜਾ ਸਕੇ। ਸਾਡੇ ਲਈ ਕੁਝ ਪਰਸਨੈਲਿਟੀਜ਼ ਨੇ ਜਿਹੜੀਆਂ ਸ਼ਹੀਦ ਨੇ, ਉਹਨਾਂ ਦਾ ਆਪਣਾ ਨੈਰੇਟਿਵ ਹੋ ਸਕਦਾ, ਸਾਡਾ ਆਪਣਾ ਨੈਰੇਟਿਵ। ਤੇ ਅਸੀਂ ਤਾਂ ਇਹ ਕਹਿੰਦੇ ਵੀ ਤੁਹਾਨੂੰ ਤੁਹਾਡਾ ਮੁਬਾਰਕ ਹੈ, ਸਾਨੂੰ ਸਾਡੇ ਮਸਲਿਆਂ 'ਚ ਤੁਸੀਂ ਨਾ ਆਓ। ਬਟ ਜੇ ਉਹ ਆਂਦੇ ਵੀ ਨੇ ਤੇ ਅੰਤ ਦੇ ਵਿੱਚ ਕਹਿ ਲਓ ਵੀ ਜਿੱਤ ਜਿਹੜੀ ਹੈ ਉਹ ਸੱਚ ਦੀ ਹੁੰਦੀ ਆਈ ਹੈ। ਕਨੈਟੀਕਟ ਦੇ ਵਿੱਚ ਅਸੀਂ ਦੇਖਿਆ, ਜੇ ਉਹਨਾਂ ਨੇ 1984 ਦਾ ਜਿਹੜਾ ਮਤਾ ਸੀ ਉਹਦੀ ਮੁਖਾਲਫਤ ਕੀਤੀ, ਤੇ ਜਿਹੜੇ ਨਵੇਂ ਗਵਰਨਰ ਬਣੇ, ਪਹਿਲੀ ਗੱਲ ਤਾਂ ਉਹ ਮਤਾ ਪਾਸ ਹੋਇਆ ਉਹਨਾਂ ਦੀ ਮੁਖਾਲਫਤ ਕਰਨ ਤੋਂ ਬਾਅਦ। ਦੂਜਾ, ਦਾਸ ਨੇ ਆਪਣਾ ਡੈਫਾਮੇਸ਼ਨ ਲਈ ਸੂ ਵੀ ਕਰਤਾ, ਉਹ ਜਿਹੜੇ ਉਹਨਾਂ ਦੇ ਇੰਡੀਅਨ ਕਾਉਂਸਲੇਟ ਨਿਊਯਾਰਕ ਸਨ ਉਸ ਟਾਈਮ, ਸੰਦੀਪ ਚੱਕਰਵਰਤੀ। ਫਿਰ ਉਹਨਾਂ ਨੇ ਜਦੋਂ ਲਾਇਬ੍ਰੇਰੀ ਦੇ ਵਿੱਚ ਲੱਗਿਆ ਪਲੈਕ ਲੱਗਿਆ 1984 ਨਾਲ ਰਿਲੇਟਡ ਤੇ ਸੰਤਾਂ ਦੀ ਫੋਟੋ ਲੱਗੀ, ਤਾਂ ਵੀ ਉਹਨਾਂ ਨੇ ਉਹਨੂੰ ਹਟਾਉਣ ਦੀ ਕੋਸ਼ਿਸ਼ ਕੀਤੀ। ਬਟ ਗਵਰਨਰ ਨੇ ਜੂਨ ਦਾ ਮਹੀਨਾ ਹੀ ਰੈਕੋਗਨਾਈਜ਼ ਕਰਤਾ as a Sikh memorial month. ਸੋ ਉਹਨਾਂ ਨੇ ਨੁਕਸਾਨ ਕਰਨ ਦੀ ਕੋਸ਼ਿਸ਼ ਕਰਦੇ ਰਹੇ ਆ ਸਾਡਾ। ਇੱਕ ਵਾਰੀ ਵੈਨਾਂ ਖੜੀਆਂ ਕਰਤੀਆਂ ਸਿਟੀ ਹਾਲ ਦੇ ਬਾਹਰ, ਇਹੀ ਸਿੱਖਾਂ ਨੂੰ ਡਿਫੇਮ ਕਰਨ ਦੇ ਲਈ। ਤੇ ਬਟ ਉਹਦਾ ਵਿੱਚੋਂ ਪੋਜ਼ਿਟਿਵ ਚੀਜ਼ਾਂ ਨਿਕਲ ਕੇ ਸਾਹਮਣੇ ਆਉਂਦੀਆਂ ਰਹੀਆਂ। ਮੈਂ ਕਹਿੰਦਾ ਵੀ ਜਿਹੜਾ ਅਸੀਂ ਇੱਥੇ ਸਿੱਖ ਮਿਊਜ਼ੀਅਮ ਬਣਾਉਣ ਦੇ ਵਿੱਚ ਕਾਮਯਾਬ ਹੋਏ ਹਾਂ, ਇਹ ਕ੍ਰੈਡਿਟ ਉਹਨਾਂ ਨੂੰ ਵੀ ਜਾਂਦਾ। ਜੇ ਉਹ ਸਾਡੇ ਤੇ ਇੱਕ ਫੋਟੋ ਨਾ ਲਵਾਉਂਦੇ ਤੇ ਅਸੀਂ ਏਡਾ ਵੱਡਾ ਮਿਊਜ਼ੀਅਮ ਹੀ ਨਾ ਬਣਾ ਪਾਉਂਦੇ ਉੱਥੇ, ਜਿਹੜਾ ਕਿ ਓਪਨ ਟੂ ਪਬਲਿਕ ਹੈ। ਉਹਨਾਂ ਨੇ ਇੱਕ ਫੋਟੋ ਲਵਾਈ ਤੇ ਇੱਥੇ ਬਿਲਬੋਰਡ ਲੱਗ ਗਏ ਥਾਵਾਂ ਥਾਵਾਂ ਤੇ ਸੰਤਾਂ ਦੀ ਫੋਟੋ ਦੇ। ਸੋ ਗੱਲ ਏਦਾਂ ਵੀ ਸਾਡੀ ਹਮੇਸ਼ਾ ਮਨਸ਼ਾ ਇਹੀ ਰਹੀ ਹੈ ਸਾਰਿਆਂ ਨੂੰ ਇਕੱਠੇ ਲੈ ਕੇ ਚੱਲਿਆ ਜਾਵੇ। ਈਵਨ ਕਿ ਲੋਕਲ ਲੈਵਲ ਦੇ ਉੱਤੇ ਵੀ ਸਾਡਾ ਬੜਾ ਪ੍ਰੇਮ ਪਿਆਰ ਹੈ ਸਾਰੀ ਕਮਿਊਨਿਟੀਆਂ ਨਾਲ, ਭਾਵੇਂ ਉਹ ਇੰਡੀਅਨ ਕਮਿਊਨਿਟੀ ਹੋਏ, ਪੰਜਾਬੀ ਕਮਿਊਨਿਟੀ ਹੋਏ, ਸਿੱਖ ਕਮਿਊਨਿਟੀ ਹੋਏ, ਬੰਗਲਾਦੇਸ਼ੀ ਕਮਿਊਨਿਟੀ ਹੋਏ, ਹੇਸ਼ੀਅਨ ਕਮਿਊਨਿਟੀ ਹੋਏ, ਕੇਪ ਵਰਡੀਅਨ ਕਮਿਊਨਿਟੀ ਹੋਏ, ਪਰੂਵੀਅਨ ਕਮਿਊਨਿਟੀ ਹੋਏ, ਸਾਰੀਆਂ ਕਮਿਊਨਿਟੀਆਂ ਨਾਲ ਅਸੀਂ ਬੜਾ ਪ੍ਰੇਮ ਪਿਆਰ ਨਾਲ ਚੱਲ ਰਹੇ ਹਾਂ, ਕਿਉਂਕਿ ਉਹ ਦੇਖ ਰਹੇ ਨੇ ਵੀ ਇਹ ਕੁਝ ਗਲਤ ਨਹੀਂ ਕਰ ਰਹੇ, ਇਹ ਸਿਰਫ ਆਪਣੀ ਹਿਸਟਰੀ ਦੀ ਗੱਲ ਕਰ ਰਹੇ ਨੇ ਜੋ ਇਹਨਾਂ ਨਾਲ ਹੋਇਆ, ਤੇ ਅਸੀਂ ਅੱਗੋਂ ਵੀ ਕਰਦੇ ਆਵਾਂਗੇ। ਤੇ I think ਜਿਹੜੇ ਬਾਕੀ ਵੀ ਪੋਲੀਟੀਸ਼ੀਅਨਸ ਨੇ ਉਹਨਾਂ ਨੂੰ ਵੀ ਇਹੀ ਐਟੀਟਿਊਡ ਰੱਖਣਾ ਚਾਹੀਦਾ ਬਈ ਅਸੀਂ ਇੱਕ ਮਨੁੱਖਤਾ ਦੀ ਗੱਲ ਕਰ ਰਹੇ ਹਾਂ, ਅਸੀਂ ਨਹੀਂ ਚਾਹੁੰਦੇ ਵੀ ਕਿਸੇ ਵੀ ਕਮਿਊਨਿਟੀ ਨਾਲ ਇੱਦਾਂ ਦਾ ਕੁਝ ਮਾੜਾ ਹੋਵੇ। ਤੇ ਜੇ ਅਸੀਂ ਅੱਜ ਇਹਨੂੰ ਐਕਨੋਲਜ ਨਹੀਂ ਕਰਦੇ, ਇਹਦਾ ਮਤਲਬ ਕੱਲ੍ਹ ਨੂੰ ਅਸੀਂ ਖੁੱਲ੍ਹ ਵੀ ਦੇ ਰਹੇ ਹਾਂ ਵੀ ਕੋਈ ਵੀ ਕਿਤੇ ਕੁਝ ਕਰ ਲਵੇ। ਸੋ ਜ਼ਰੂਰ ਅਸੀਂ ਸਾਰੇ ਇਹਨੂੰ ਇੱਕ ਪ੍ਰੋਜੈਕਟ ਨੂੰ ਇਹ ਨਾ ਦੇਖੀਏ ਵੀ ਇਹ limited to the Sikh history ਹੈਗਾ। ਅਸੀਂ ਮੇਕ ਸ਼ੋਰ ਕਰ ਰਹੇ ਹਾਂ ਬਈ ਕਿਤੇ ਵੀ ਕੁਝ ਗਲਤ ਨਾ ਹੋਵੇ ਵਰਲਡ ਦੇ ਵਿੱਚ, ਤੇ ਅਸੀਂ ਇਹ ਇੱਕ ਸਟੇਟਮੈਂਟ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ।